ਕਹਿੰਦੇ shubhman gill ਦੀ ਗੱਲ ਕਰਦੇ ਹੋ ਮਾੜੀ ਜੀ। ਗੱਲ ਆਪਾਂ ਵੈਸੇ ਕੀਤੀ ਸੀ ਮੁੰਡੇ ਦੀ, ਪਰ ਉਸ ਤੋਂ ਬਾਅਦ ਵੀ ਪਰਫਾਰਮੈਂਸ ਉਸੇ ਲੈਵਲ ਤੇ ਹੀ।
ਨਹੀਂ ਸਰ, shubman gill ਦੀ ਹੀ ਗੱਲ ਕਿਉਂ?
ਹੂੰ।
ਜਿਹੜਾ ਟੈਸਟ ਜਿੱਤਿਆ ਇਹਨਾਂ ਨੇ, ਉਹ ਇੱਕ ਇਤਿਹਾਸਕ ਜਿੱਤ ਹੈ।
ਜੀ।
shubman gill ਬਾਰੇ ਮੈਂ ਬਹੁਤ ਪੋਸਟਾਂ ਪਾਈਆਂ, ਬਹੁਤ ਮਤਲਬ ਕਿ ਨੇੜਿਓਂ ਉਸ ਦੀ ਖੇਡ ਨੂੰ ਦੇਖ ਕੇ ਕਿ ਇਸ ਬੰਦੇ ਦਾ ਫਿਊਚਰ ਤੁਸੀਂ ਦੇਖਣਾ, ਇਹ ਬੰਦਾ ਨੈਕਸਟ ਲੈਵਲ ਆ।
ਜੀ।
ਠੀਕ ਹੈ, ਤੁਹਾਨੂੰ ਉਦੋਂ ਵੀ ਮੈਂ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਇਹਦੀ ਜ਼ਿੰਦਗੀ ਜਿਹੜੀ ਹੈ ਉਹ ਬਦਲ ਗਈ ਗਾਵਰੀ ਕਰਕੇ ਜਾਂ ਕੁਛ ਯੁਵਰਾਜ ਦਾ ਉਹਦੇ ਵਿੱਚ ਜਾਂ ਗੌਤਮ ਗੰਭੀਰ ਦਾ, ਸਾਰਿਆਂ ਦਾ ਰੋਲ ਸੀਗਾ।
ਹੂੰ ਹੂੰ। ਜੀ। ਹੂੰ ਹੂੰ।
ਠੀਕ ਹੈ ਜੀ, ਅੱਜ ਉਹ ਬੰਦਾ ਇੱਕ ਕਲਾਸ ਹੈ ਜੀ, ਉਹ ਕਲਾਸ ਹੈ, ਵੰਡਰ ਬੁਆਏ ਆ ਉਹ।
ਜੀ। ਹੂੰ।
ਠੀਕ ਹੈ, ਪਰ ਗੱਲ ਜਦੋਂ ਆਉਂਦੀ ਹੈ ਨਾ ਕਿ ਅੱਜ ਤੱਕ ਇਹ ਉੱਥੇ ਬਰਮਿੰਘਮ 'ਚ ਵੇਖ ਲਓ, ਵਾਡੇਕਰ ਗਿਆ ਕਪਤਾਨ, ਤੰਦੂਲਕਰ ਗਿਆ,
ਹੂੰ।
ਧੋਨੀ ਗਿਆ, ਪਟੌਦੀ ਗਿਆ, ਅਜ਼ਰੁਦੀਨ ਗਿਆ, ਕੋਈ ਨਹੀਂ ਜਿੱਤ ਸਕਿਆ, ਕੋਈ ਨਹੀਂ ਜਿੱਤ ਕੇ ਮੁੜਿਆ ਸਰ।
ਜੀ। ਹੂੰ। ਬਿਲਕੁਲ, ਤਾਈਓ ਕਰਕੇ ਇਤਿਹਾਸਕ ਜਿੱਤ ਹੈ।
ਬਰਮਿੰਘਮ ਪੜ੍ਹਦੀ ਹੈ।
<laughs> ਜੀ।
ਤਾਂ ਗੱਲ ਇਹ ਹੈ ਕਿ ਬਰਮਿੰਘਮ 'ਚੋਂ ਜਿੱਤੇ ਨਹੀਂ ਸਨ, ਇਹ ਇਤਿਹਾਸ ਸਿਰਜ ਗਿਆ।
ਹੂੰ।
ਪਰ ਇਤਿਹਾਸ ਇੱਕ ਬੰਦਾ ਕ੍ਰਿਕਟ 'ਚ ਨਹੀਂ ਰਚ ਸਕਦਾ ਸਰ।
ਟੀਮ ਜਦੋਂ ਖਾਸ ਕਰਕੇ ਟੀਮ ਹੁੰਦੀ ਹੈ ਨਾ ਉਦੋਂ।
ਇਸ ਮੈਚ ਦੇ ਵਿੱਚ ਜਡੇਜਾ ਦੋਨਾਂ ਪਾਰੀਆਂ 'ਚ ਅੱਛਾ ਖੇਡਦਾ, ਸਾਥ ਦਿੰਦਾ, ਕਰੂਸ਼ਲ ਮੌਕੇ ਤੇ 3 ਵਿਕਟਾਂ ਵੀ ਗਿਆ, ਸ਼ਾਇਦ 150 175 ਰਨ ਵੀ ਮਾਰ ਗਿਆ।
ਜੀ। ਹੂੰ। ਬਿਲਕੁਲ। ਹੂੰ।
ਉਹਦਾ ਆਪਣਾ ਇੱਕ ਰੋਲ ਹੈ, ਕਪਤਾਨ ਨੇ ਦੋਨੇ ਪਾਰੀਆਂ 'ਚ ਖੇਡਿਆ ਸ਼ਾਨਦਾਰ।
ਰੋਲ ਹੈ ਬਹੁਤ ਵੱਡਾ, ਬਿਲਕੁਲ। ਹੂੰ।
ਪਰ ਇਸ ਮੈਚ ਦਾ ਜੇ ਕੋਈ ਅਸਲ ਹੀਰੋ ਸੀ shubman gill ਤੋਂ ਇਲਾਵਾ, ਤਾਂ ਉਹ ਸੀ ਆਕਾਸ਼।
ਹੂੰ। ਜੀ। ਆਕਾਸ਼ਦੀਪ, ਬਿਲਕੁਲ।
ਆਕਾਸ਼ਦੀਪ ਸਰ, ਉਹਦੀ ਕਹਾਣੀ ਜਿਹੜੀ ਆ ਉਹ ਬੜੀ ਬੰਦੇ ਦੀ ਮਾਰ ਕੇ ਦੀ ਅੱਜ ਮੈਂ ਪਾਈ ਆ ਉਹਦੇ ਤੇ।
ਜੀ, ਮੈਂ ਪੜ੍ਹੀ ਸੀ ਪੋਸਟ ਤੁਹਾਡੀ।
ਉਹ ਬੰਦਾ ਤੇ ਮਤਲਬ ਵੀ ਟੁੱਟ ਟੁੱਟ ਕੇ, ਡਿੱਗ ਡਿੱਗ ਕੇ ਫਿਰ ਦੁਬਾਰਾ ਉੱਠਦਾ ਰਿਹਾ।
ਹੂੰ। ਜੀ।
ਜਿਹੜੀਆਂ ਉਹਨੇ 6 ਵਿਕਟਾਂ ਲਈਆਂ ਨੇ ਔਰ ਜਿਹੜਾ ਉਹਦਾ ਸਪੈਲ ਸੀ ਬੋਲਿੰਗ ਦਾ, ਜੋ ਉਹਦੀ ਐਕੂਰੇਸੀ ਸੀਗੀ ਲਾਈਨ ਲੈਂਥ ਦੀ, ਸਰ ਬਾ ਕਮਾਲ।
ਹੂੰ।
ਹਰੇਕ ਬਾਲ ਉਹਦੀ ਵੇਖਣ ਯੋਗ ਹੈ ਜੇ ਤੁਸੀਂ ਕ੍ਰਿਕਟ ਨੂੰ ਸਮਝਦੇ ਹੋ।
ਹੂੰ।
ਕ੍ਰਿਕਟ ਦੇਖਣੀ ਹੋਰ ਗੱਲ ਹੁੰਦੀ ਹੈ ਸਾਹਿਬ, ਚੌਕੇ ਛੱਕੇ ਤਾਂ ਸਾਰੇ ਦੇਖ ਲੈਂਦੇ।
ਜੀ ਜੀ, ਬਿਲਕੁਲ। ਉਤੋਂ ਉਤੋਂ ਵੇਖਣਾ ਮੋਟਾ ਮੋਟਾ ਹੋਰ ਚੀਜ਼ ਹੁੰਦੀ ਹੈ।
ਹਾਂਜੀ, ਬਰੀਕੀ ਨਾਲ ਜੇ ਤੁਸੀਂ ਦੇਖੋਗੇ ਤਾਂ ਗੱਲ ਇਹ ਹੈ ਜਨਾਬ ਕਿ ਉਸ ਬੰਦੇ ਨੇ ਪਹਿਲਾਂ ਬਿਹਾਰ ਛੱਡਿਆ, ਬੈਨ ਲੱਗਾ ਉਹਨਾਂ ਦੇ ਕ੍ਰਿਕਟ ਬੋਰਡ ਤੇ, ਫਿਰ ਬੰਗਾਲ ਤੋਂ ਤੁਰਨ ਲੱਗਾ ਜਦੋਂ ਪਿਓ ਮਰ ਗਿਆ ਲਕਵੇ ਨਾਲ,
ਹੂੰ। ਹੂੰ।
ਫਿਰ ਤੁਰਨ ਲੱਗਾ ਭਰਾ ਮਰ ਗਿਆ ਵੱਡਾ, ਫਿਰ ਆਪਦੇ ਸੱਟ ਲੱਗ ਗਈ।
ਜੀ।
3 ਸਾਲ ਉਹ ਕ੍ਰਿਕਟ ਛੱਡ ਹੀ ਦਿੱਤੀ ਸੀ ਉਹਨੇ, ਕਿਹਾ ਦਫਾ ਕਰੋ ਯਾਰ।
ਹੂੰ ਹੂੰ। ਜੀ।
3 ਸਾਲ ਬਾਅਦ ਉੱਠਿਆ, ਸੱਟ ਲੱਗ ਗਈ, ਤਾਂ ਫਿਰ ਬੰਦੇ ਨੇ ਆਪਣੇ ਆਪ ਨਾਲ ਨਿਸ਼ਚਾ ਕੀਤਾ ਕਿ ਨਹੀਂ ਲੜਨਾ। ਤੇ ਤੁਸੀਂ ਵੇਖੋ ਕਿ ਜਦੋਂ ਉਹ ਇਸ ਬਾਰੇ ਬੋਲ ਰਿਹਾ ਸੀ, ਤਾਂ ਉਸਨੇ ਇਸ ਇਤਿਹਾਸਕ ਸਪੈਲ ਨੂੰ ਡੈਡੀਕੇਟ ਪਤਾ ਕਿਹਨੂੰ ਕੀਤਾ?
ਹੂੰ।
ਆਪਦੀ ਭੈਣ ਨੂੰ, ਉਹ ਵੀ ਕੈਂਸਰ ਨਾਲ ਲੜ ਰਹੀ ਹੈ।
ਕੈਂਸਰ ਨਾਲ, ਬਿਲਕੁਲ।
ਮਤਲਬ ਕਿ ਘਰੇ ਉਹਦੇ, ਹਾਂਜੀ, ਪਰ ਉਹ ਇਸ ਤਰ੍ਹਾਂ ਦੇ ਦਰਦ ਦੇ ਵਿੱਚੋਂ ਨਿਕਲਣਾ, ਇਸ ਪੀੜਾ ਚੋਂ ਗੁਜ਼ਰ ਕੇ ਇਸ ਤਰ੍ਹਾਂ ਆਕਾਸ਼ ਨੇ ਅੰਬਰ ਛੋਹਣਾ, ਉਹ ਵੀ ਘੱਟ ਨਹੀਂ ਹੈ।
ਇੱਕ ਤੋਂ ਬਾਅਦ ਇੱਕ। ਹੂੰ। ਹੂੰ। ਹੂੰ।
ਮੇਰੇ ਖਿਆਲ ਦੇ ਨਾਲ ਉਹ ਵੀ ਇਸ ਮੈਚ ਦਾ ਇੱਕ ਹੀਰੋ ਆ।
ਸੱਚੀ। ਹੂੰ।
shubhman gill ਤੇ ਹੈ ਹੀ ਹੈ, ਉਹਦੇ ਤਾਂ ਤੋੜ ਹੀ ਹੈ ਨਹੀਂ ਕੋਈ। ਉਹ ਤਾਂ ਮੈਂ ਤੁਹਾਨੂੰ ਦੱਸਦਾ, ਉਹ ਨੈਕਸਟ ਲੈਵਲ ਆ ਬੰਦਾ, ਉਹਦੀ ਸਿਫਤ ਦੇ ਵਿੱਚ ਲੇਖ ਲਿਖੇ ਜਾ ਸਕਦੇ ਆ।
ਹਾਂਜੀ, ਤੋੜ ਹੀ ਨਹੀਂ।
ਮੈਂ ਵੀ ਘੱਟੋ ਘੱਟ 20-25 ਮਿੰਟ ਦੀ ਵੀਡੀਓ ਬਣਾ ਸਕਦਾ ਉਹਦੇ ਇਕੱਲੇ ਇਕੱਲੇ ਸ਼ਾਟ ਤੇ, ਤਾਂ ਮਤਲਬ ਕਿ ਉਹ ਤਾਂ ਨੈਕਸਟ ਲੈਵਲ ਆ।
ਜੀ ਜੀ। ਹੂੰ।
ਪਰ ਇਸ ਦਰਮਿਆਨ ਜਦੋਂ ਬੁਮਰਾਹ ਨਹੀਂ ਸੀ, ਬੁਮਰਾਹ ਦੀ ਗੈਰ ਹਾਜ਼ਰੀ ਦੇ ਵਿੱਚ ਇੱਕ ਮਤਲਬ ਕਿ ਸਧਾਰਨ ਘਰ ਚੋਂ ਨਿਕਲੇ ਸਾਸਾਰਾਮ ਐਕਸਪ੍ਰੈਸ ਜਿਸ ਨੂੰ ਕਿਹਾ ਜਾਂਦਾ ਆਕਾਸ਼ਦੀਪ, ਜੋ ਉਸਨੇ ਉਸ ਸਪੈਲ ਪਾਇਆ ਉਹ ਵੀ ਕਾਬਲੇ ਤਾਰੀਫ ਹੈ ਜੀ।
ਜੀ। ਹੂੰ। ਉਹ ਕਹਿੰਦੇ ਹੁੰਦੇ ਆ ਨਾ, ਤਕਲੀਫ ਦੇ ਵਿੱਚ ਕਹਿੰਦੇ ਜਾਂ ਤੇ ਬੰਦਾ ਆਪ ਟੁੱਟ ਜਾਂਦਾ ਤੇ ਜਾਂ ਫਿਰ ਰਿਕਾਰਡ ਤੋੜ ਦਿੰਦਾ ਬਾਅਦ ਦੇ ਵਿੱਚ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ,
ਤੇ ਉਹ ਚੀਜ਼ਾਂ ਨੇ, ਜਦੋਂ ਬੰਦਾ ਟੁੱਟ ਟੁੱਟ ਕੇ ਆਪਦੀ ਤਕਲੀਫ ਨੂੰ ਫਿਰ ਆਪਦੀ ਤਾਕਤ ਬਣਾ ਲੇ ਨਾ, ਫਿਰ ਗੱਲ ਬਣਦੀ ਹੈ। ਫਿਰ ਉਹ ਨੈਕਸਟ ਲੈਵਲ ਜਿਹੜਾ ਤੁਸੀਂ ਸ਼ਬਦ ਵਰਤਦੇ ਨਾ, ਉਹ ਮੇਰੇ ਵੀ ਮੂੰਹ ਤੇ ਚੜਿਆ ਹੋਇਆ 2-3 ਦਿਨਾਂ ਦਾ ਬੜਾ ਚੜਿਆ ਹੋਇਆ ਜੀ।
ਨੈਕਸਟ ਲੈਵਲ। ਹਾਂਜੀ, ਮੈਂ ਅਕਸਰ ਅਸੀਂ ਗੱਲਾਂ ਬਾਤਾਂ 'ਚ ਹੀ ਕਹਿੰਦੇ ਹੁੰਦੇ ਹਾਂ, ਅਸੀਂ ਨਾ ਦੋਨੇ ਭਰਾ ਵੀ ਜਦੋਂ ਬੈਠੇ ਆ, ਉਹ ਫਲਾਣਾ ਨੈਕਸਟ ਲੈਵਲ ਬੰਦਾ ਯਾਰ,
ਹਾਂ, ਮੈਂ 2-3 ਦਿਨ ਤੋਂ ਨਾ ਮੇਰੇ ਵੀ, ਮੈਂ 2-3 ਵਾਰੀ ਸ਼ਬਦ ਵਰਤਿਆ ਜੀ।
ਅਨਦਰ ਲੈਵਲ ਬੰਦਾ ਜੀ। ਹਾਂ ਜੀ, ਬਿਲਕੁਲ ਖੁਸ਼ ਜੀ, ਮੇਰੇ ਖਿਆਲ ਦੇ ਨਾਲ ਬਾਇਓਪਿਕ ਬਣਨੀ ਚਾਹੀਦੀ ਹੈ, ਬਿਲਕੁਲ ਬਣਨੀ ਚਾਹੀਦੀ ਹੈ।
ਖੈਰ। ਹੂੰ।
ਇਹ ਕਹਾਣੀਆਂ ਹੀ ਐਸੀਆਂ ਨੇ, ਇਹ ਕਹਾਣੀਆਂ ਹੀ ਐਸੀਆਂ।
ਜੀ।
ਹੁਣ shubhman gill ਦੇਖ ਲਓ, ਇੱਕ ਬਾਪ ਨੇ ਕਿਸ ਤਰ੍ਹਾਂ ਦਾ ਤਿਆਗ ਕੀਤਾ ਕਿ ਜੈਮਲ ਵਾਲਾ ਛੱਡਤਾ, ਮੋਹਾਲੀ ਚਲੇ ਜਾਣਾ, ਠੀਕ ਹੈ ਨਾ ਜੀ, ਬਹੁਤ ਘਾਲਣਾ ਹੁੰਦੀ ਆ।
ਹੂੰ। ਬਿਲਕੁਲ। ਹੂੰ ਹੂੰ।
ਸੋ ਆਕਾਸ਼ ਦੀ ਤਾਂ ਖਾਸ ਤੌਰ ਤੇ ਬਹੁਤ ਜ਼ਬਰਦਸਤ ਕਹਾਣੀ ਹੈ ਜੀ।
ਬਿਲਕੁਲ ਮਿੰਟੂ ਜੀ, ਅੱਜ ਜੇ ਮੰਨ ਲਓ 10, 20, 50 ਗੱਲਾਂ ਕਰੀਏ ਨਾ, ਉਹਦੇ ਵਿੱਚ ਕੋਈ 48 47 ਗੱਲਾਂ ਨੈਗੇਟਿਵ ਨੇ, ਨਕਾਰਾਤਮਕ ਨੇ।
ਹਾਂਜੀ
ਉਹਦੇ ਵਿੱਚ ਇਹੋ ਜਿਹੀਆਂ 2-4 ਕਹਾਣੀਆਂ ਹੀ ਹੁੰਦੀਆਂ ਨੇ ਜਿਹੜੀਆਂ ਬੰਦੇ ਨੂੰ ਅੱਗੇ ਚੱਲਣ ਵਾਸਤੇ ਹੌਸਲਾ ਦੇਈ ਰੱਖਦੀਆਂ ਨੇ, ਸ਼ਿੱਦਤ ਦੇਈ ਰੱਖਦੀਆਂ ਨੇ।
ਜੀ ਜੀ ਬਿਲਕੁਲ ਬਿਲਕੁਲ।
ਖੈਰ ਚਲੋ ਸਮਾਂ।
ਹਾਂਜੀ, ਨਹੀਂ ਰਿਕਾਰਡ ਬਹੁਤ ਬਿਲਕੁਲ, ਜੇ ਮੇਰੇ ਖਿਆਲ ਦੇ ਨਾਲ ਇਹ ਦੂਜਾ ਮੌਕਾ ਹੈ ਜਦੋਂ ਇੰਨੇ ਰਨ ਮਾਰੇ ਆ ਇੱਕ ਟੈਸਟ ਮੈਚ ਦੇ ਵਿੱਚ ਕਿਸੇ ਇੰਡੀਅਨ ਨੇ।
ਹੂੰ।
ਬਿਲਕੁਲ ਤੁਹਾਡੀ ਗੱਲ ਸਹੀ ਆ, ਤੇ 10 ਵਿਕਟਾਂ ਕਿਸੇ ਨੇ ਨਹੀਂ ਲਈਆਂ, ਬਿਲਕੁਲ ਇਹਨਾਂ ਦੀ ਗੱਲ ਦਰੁਸਤ ਆ ਜੀ।
ਹੂੰ। ਜੀ ਜੀ ਜੀ।
ਇੰਗਲੈਂਡ ਦੇ ਵਿੱਚ ਐਸਾ ਪ੍ਰਦਰਸ਼ਨ ਕਰਨਾ ਜਾ ਕੇ, ਉਹ ਮੈਂ ਕਹਿੰਦਾ ਜੀ ਇਤਿਹਾਸ 'ਚ ਨਾਂ ਲਿਖਾ ਗਿਆ ਮੁੰਡਾ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ।